ਖਸ਼ਿਆਰਪੁਰ ਦੇ ਵਿੱਚ ਪਿਛਲੇ ਦਿਨੀ ਇੱਕ ਪ੍ਰਵਾਸੀ ਦੇ ਵੱਲੋਂ ਇੱਕ 5 ਸਾਲ ਦੇ ਬੱਚੇ ਨੂੰ ਦਰਦਨਾਕ ਮੌਤ ਦਿੱਤੀ ਗਈ ਬਹੁਤ ਹੀ ਹਵਾਨੀਅਤ ਭਰਿਆ ਇਹ ਕਤਲ ਕੀਤਾ ਗਿਆ ਹਰ ਕਿਸੇ ਦੇ ਮਨ ਦੇ ਵਿੱਚ ਇਹ ਸਵਾਲ ਹੈ ਕਿ ਜਿਸ ਪ੍ਰਵਾਸੀ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਉਹ ਕਿੰਨਾ ਜ਼ਿਆਦਾ ਦਰਿੰਦਾ ਹੋਵੇਗਾ ਕਿੰਨੀ ਜ਼ਿਆਦਾ ਉਹਦੇ ਵਿੱਚ ਹਵਾਨੀਅਤ ਭਰੀ ਹੋਏਗੀ ਕਿ ਉਹਨੂੰ 5 ਸਾਲ ਦੇ ਮਾਸੂਮ ਬੱਚੇ ਤੇ ਵੀ ਤਰਸ ਨਹੀਂ ਆਇਆ ਆਖਿਰਕਾਰ ਕੀ ਉਸ ਪ੍ਰਵਾਸੀ ਦਾ ਪਿਛੋਕੜ ਹੈਗਾ ਕਿਉਂ ਇਹੋ ਜੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਕਿ ਇਹੋ ਜਿਹਾ ਉਹ ਇਨਸਾਨ ਹੈਗਾ ਸਾਰੀ ਗੱਲਬਾਤ ਕਰਦੇ ਆ ਇਸ ਵੇਲੇ ਉਹ ਪੁਲਿਸ ਕਸਟਡੀ ਦੇ ਵਿੱਚ ਸੀਗਾ ਤਾਂ ਉਹਨੂੰ ਕੱਲ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਜਿੱਤੇ ਜੁਡੀਸ਼ੀਅਲ ਕਸਟਡੀ ਦੇ ਉੱਤੇ ਉਹਨੂੰ ਭੇਜ ਦਿੱਤਾ ਗਿਆ ਮੇਰੇ ਨਾਲ ਐਡਵੋਕੇਟ ਅਸ਼ਵਨੀ ਕੁਮਾਰ ਮੌਜੂਦ ਹੈਗੇ ਨੇ ਆਖਿਰਕਾਰ ਕੱਲ ਅਦਾਲਤ ਦੇ ਵਿੱਚ ਕੀ ਗੱਲਬਾਤ ਹੋਈ ਸਾਰੀ ਗੱਲਬਾਤ ਕਰਦੇ ਆ ਤਾਂ ਐਡਵੋਕੇਟ ਸਾਹਿਬ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਕੱਲ ਜਦੋਂ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਮਲਜਮ ਨੂੰ ਕੀ ਰਵਈਆ ਕੀ ਸੀਗਾ ਉੱਥੇ ਔਰ ਕੀ ਕੁਝ ਗੱਲਬਾਤ ਹੋਈ ਕੱਲ ਉੱਥੇ ਬਿਲਕੁਲ ਜੀ ਕੱਲ 2 ਦਿਨ ਦੀ ਪੁਲਿਸ ਰਿਮਾਨਟ ਤੋਂ ਬਾਅਦ ਉਹਨੂੰ ਦੁਆਰਾ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ ਗਿਆ ਜੀ ਤੇ ਮੁਲਜ਼ਮ ਦੀ ਅਸੀਂ ਗੱਲ ਕਰੀਏ ਤਾਂ ਉਹਦੇ ਮਨ 'ਚ ਮੈਨੂੰ ਨਹੀਂ ਲੱਗਦਾ ਕਿ ਉਹਨੂੰ ਇਸ ਚੀਜ਼ ਦਾ ਅਹਿਸਾਸ ਵੀ ਸੀਗਾ ਕਿ ਉਹਨੇ ਕਿੰਨੀ ਵੱਡੀ ਗਲਤੀ ਕੀਤੀ ਹੈ ਜਾਂ ਉਹਨੂੰ ਇਹਦਾ ਕੋਈ ਪਛਤਾਵਾ ਮੈਨੂੰ ਨਹੀਂ ਲੱਗਾ ਕਿ ਸੀਗਾ ਉਹਨੂੰ ਅੱਛਾ ਜੀ ਵੈਸੇ ਨਾ ਹਰ ਕੋਈ ਬੰਦੇ ਦੇ ਮਨ 'ਚ ਸਵਾਲ ਹੀ ਪੈਦਾ ਹੋ ਗਿਆ ਕਿ ਉਹ ਕਹਿੋ ਜਿਆ ਬੰਦਾ ਹੋਏਗਾ ਕਿ ਜਿਹਨੂੰ 5 ਸਾਲ ਦੇ ਮਾਸੂਮ ਤੇ ਵੀ ਤਰਸ ਨਹੀਂ ਆਇਆ ਇਹ ਵੀ ਗੱਲ ਸਾਹਮਣੇ ਆਉਂਦੀ ਕਿ ਜਦੋਂ ਪੁਲਿਸ ਇਨਟੈਰੋਗੇਟ ਕਰਦੀ ਸੀ ਤਾਂ ਉਦੋਂ ਵੀ ਕਹਿੰਦੇ ਕੁਝ ਬਕਿਆ ਤੱਕ ਨਹੀਂ ਹੈਗਾ ਬੰਦਾ ਕਹਿੋ ਜਿਆ ਸਿਗਾਏ ਜਦੋਂ ਅਦਾਲਤ 'ਚ ਵੀ ਪੇਸ਼ ਕੀਤਾ ਗਿਆ ਉੱਥੇ ਕੀ ਰਵਈਆ ਸੀਗਾ ਇਹਦਾ ਵੈਸੇ ਤਾਂ ਜਦੋਂ ਉਹਨੂੰ ਪੇਸ਼ ਕੀਤਾ ਗਿਆ ਕੁਝ ਜ਼ਿਆਦਾ ਉਹਨੇ ਬੋਲਿਆ ਨਹੀਂ ਤੇ ਪੁਲਿਸ ਵੱਲੋਂ ਵੀ ਬਿਲਕੁਲ ਇਨਟੈਰੋਗੇਟ ਕੀਤਾ ਗਿਆ ਉਹਦੇ ਵਿੱਚ ਵੀ ਉਹਨੇ ਕੁਝ ਜ਼ਿਆਦਾ ਚੀਜ਼ ਨਹੀਂ ਦੱਸੀ ਹੈ ਜੀ ਤੇ ਬਾਕੀ ਤਾਂ ਦੇਖੋ ਹੁਣ ਟ੍ਰਾਇਲ 'ਚ ਜੋ ਵੀ ਐਵਿਡੈਂਸ ਆਂਦਾ ਉਹਦੇ ਅਕੋਰਡਿੰਗ ਹੋਏਗਾ ਹਾਂ ਹੋਏਗਾ ਕਿ ਇਸ ਕੇਸ ਦੇ ਵਿੱਚ ਲੋਕ ਕਹਿੰਦੇ ਨੇ ਕਿ ਵੱਧ ਤੋਂ ਵੱਧ ਸਜ਼ਾ ਇਹੋ ਜੇ ਬੰਦੇ ਨੂੰ ਹੋਣੀ ਚਾਹੀਦੀ ਏ ਇੱਕ ਮਿਸਾਲ ਬਣ ਜੇ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਕਦੇ ਕੋਈ ਇਹੋ ਜੀ ਦਿਨਦਗੀ ਦਿਖਾ ਨਾ ਸਕੇ ਬਿਲਕੁਲ ਜੀ ਇਹ ਜਿਹੜਾ ਇਹ ਵਾਲਾ ਅਫੈਂਸ ਹੈ ਇਹ ਇੱਕੋ ਹੀ ਪਰਸਨਲ ਬੰਦੇ ਦੇ ਖਿਲਾਫ ਨਹੀਂ ਹੈ ਜੀ ਇਹ ਸੋਸਾਇਟੀ ਦੇ ਖਿਲਾਫ ਅਫੈਂਸ ਹੈ ਇੱਕ ਅਦਾ ਦਾ ਅਫੈਂਸ ਉਸ ਬੰਦੇ ਨੇ ਕੀਤਾ ਹੈ ਜੀ ਕਿ ਜਿਹਨੂੰ ਅਸੀਂ ਕਿਸੇ ਵੀ ਤਰ੍ਹਾਂ ਦਾ ਥੋੜਾ ਜਿਹਾ ਵੀ ਇਹ ਨਹੀਂ ਸੋਚ ਸਕਦੇ ਕਿ ਇਹ ਇਹਦੇ ਲਈ ਕੁਝ ਵੀ ਅਸੀਂ ਉਹਦੇ ਲਈ ਨਿੱਕੀ ਜੀ ਵੀ ਸਾਡੇ ਲਈ ਅਪਾ ਕਹਿ ਸਕਦੇ ਉਹਦੇ ਪ੍ਰਤੀ ਕੋਈ ਸਾਡੇ ਲਈ ਸੰਵੇਦਨਾ ਨਹੀਂ ਆ ਉਹ ਬੰਦੇ ਨੂੰ ਡੈਥ ਪੈਨਲਟੀ ਜਿਹੜੀ ਆ ਮੈਂ ਤਾਂ ਇਹੀ ਚਾਹੂੰਗਾ ਕਿ ਮੈਂ ਆਪਣੇ ਵੱਲੋਂ ਪੂਰਾ ਜ਼ੋਰ ਲਾਉਂਗਾ ਕਿ ਉਹ ਬੰਦੇ ਨੂੰ ਡੈਥ ਪੈਨਲਟੀ ਹੀ ਇਸ ਚ ਹੋਏ ਹਮ ਕੱਲ ਅਦਾਲਤ ਦੇ ਵਿੱਚ ਬੋਲਿਆ ਕੁਝ ਜਦੋਂ ਜੱਜ ਸਾਹਿਬ ਨੇ ਪੁੱਛਿਆ ਕਿ ਤੂੰ ਇਹ ਮਰਡਰ ਕਿਉਂ ਕੀਤਾ ਕੀ ਜਵਾਬ ਸੀਗਾ ਉਹਦਾ ਦੇਖੋ ਮਤਲਬ ਆਫੀਸ਼ੀਅਲੀ ਜਿਹੜੀ ਉਹ ਸਟੇਟਮੈਂਟ ਰਿਕਾਰਡ ਤਾਂ ਨਹੀਂ ਕੀਤੀ ਤੇ ਉਹਦੀ ਕੋਈ ਫਿਲਹਾਲ ਕੋਈ ਐਵੀਡੈਂਟਰੀ ਵੈਲਿਊ ਵੀ ਨਹੀਂ ਆ ਪਰ ਆਦਰਵਾਇਜ਼ ਉਹ ਇਸ ਚੀਜ਼ ਨੂੰ ਮੰਨਿਆ ਕਿ ਹਾਂ ਉਹਨੇ ਵੱਲੋਂ ਹੀ ਕੀਤਾ ਹੈ ਅੱਛਾ ਇਹ ਵੀ ਗੱਲ ਸਾਹਮਣੇ ਆਈ ਕਿ ਜਦੋਂ ਇਹ ਮਰਡਰ ਹੋਇਆ ਤਾਂ ਸ਼ਰਾਬ ਜਾਂ ਕੋਈ ਨਸ਼ੇ ਦੀ ਸੇਵਨ ਦੇ ਵਿੱਚ ਧੁੱਤ ਸੀਗਾ ਉਹ ਬੰਦਾ ਇਹ ਵੀ ਗੱਲ ਸੱਚ ਹੈ ਹਾਂਜੀ ਬਿਲਕੁਲ ਇਹ ਜਿਹੜਾ ਤੁਸੀਂ ਵਾਕਿਆ ਦੱਸ ਰਹੇ ਆ ਕਿ ਹਾਂ ਨਸ਼ਾ ਉਹਨੇ ਕੀਤਾ ਹੋਇਆ ਸੀ ਇਹ ਚੀਜ਼ ਮੈਂ ਪਰਿਵਾਰ ਤੋਂ ਵੀ ਕਨਫਰਮ ਕੀਤੀ ਹੈ ਬੱਚੀ ਨੇ ਵੀ ਮਤਲਬ ਇਸ ਰਿਗਾਰਡਿੰਗ ਇਹ ਚੀਜ਼ ਕਹੀ ਹੈ ਤੇ ਉਹਨੇ ਖੁਦ ਵੀ ਮੰਨਿਆ ਹੈ ਅੱਛਾ ਤੁਹਾਡਾ 1 ਟੂ 1 ਹੋਇਆ ਉਹਦੇ ਨਾਲ ਕੋਈ ਗੱਲਬਾਤ ਐਵੇਂ ਦੇਖੋ 1 ਟੂ 1 ਜੋ ਵੀ ਮਾਨਯੋਗ ਅਦਾਲਤ ਵੱਲੋਂ ਉਹਨੂੰ ਪੁੱਛਿਆ ਗਿਆ ਉਹ ਜੋ ਵੀ ਕਨਵਰਸੇਸ਼ਨ ਸੀਗੀ ਉਹ ਇਹਦੇ ਵਿੱਚ ਜੋ ਨਿਕਲ ਕੇ ਆਇਆ ਮੈਂ ਤੁਹਾਨੂੰ ਦੱਸ ਰਿਹਾ ਜੀ ਥੋੜ ਨੂੰ ਵੀ ਬੜਾ ਲੰਬਾ ਸਮਾਂ ਹੋ ਗਿਆ ਇਹ ਕੇਸ ਕਰਦੇ ਤੁਸੀਂ ਬਹੁਤ ਸਾਰੇ ਕੇਸ ਵੀ ਦੇਖੇ ਹੋਣਗੇ ਮੈਨੂੰ ਲੱਗਦਾ ਕਿ ਹਰ ਕੋਈ ਭਾਵੁਕ ਹੋ ਗਿਆ ਜਦੋਂ ਇਹ ਕੇਸ ਦਾ ਪਤਾ ਲੱਗਾ ਤੁਸੀਂ ਅਨਾਉਂਸ ਵੀ ਕੀਤਾ ਕਿ ਅਸੀਂ ਇਹ ਕੇਸ ਜਿਹੜਾ ਉਹ ਸਾਰਾ ਫ੍ਰੀ ਲੜਾਂਗੇ ਉਸ ਤੋਂ ਬਾਅਦ ਥੋੜਾ ਫਿਰ ਪਰਿਵਾਰ ਦੇ ਨਾਲ ਬਾਅਦ ਚ ਉਹਨਾਂ ਸੰਪਰਕ ਕੀਤਾ ਤੁਹਾਨੂੰ ਬਿਲਕੁਲ ਪਰਿਵਾਰ ਨਾਲ ਫਿਰ ਉਸ ਤੋਂ ਬਾਅਦ ਥੋੜੀ ਦੇਰ ਬਾਅਦ ਹੀ ਸੰਪਰਕ ਹੋ ਗਿਆ ਸੀਗਾ ਤੇ ਜੋ ਵੀ ਅਗਲੀ ਕਾਰਵਾਈ ਸਾਨੂੰ ਚਾਹੀਦੀ ਸੀਗੀ ਉਹ ਅਸੀਂ ਫਿਰ ਅਕੋਰਡਿੰਗਲੀ ਉਹਨਾਂ ਨਾਲ ਇੰਟੈਕ ਚ ਰੱਖ ਕੇ ਤੇ ਜੋ ਵੀ ਇਨਟੀਮੇਸ਼ਨ ਉਹਨਾਂ ਨੂੰ ਦੇਣੀ ਸੀ ਜਾਂ ਥੋੜਾ ਬਤਾਉਣਾ ਤੋਂ ਜੋ ਵੀ ਪੁੱਛਣਾ ਸੀਗਾ ਪੁੱਛ ਕੇ ਤਾਂ ਆਪਾਂ ਆਪਣਾ ਮਾਜੂਕਦਾਰ ਚ ਪੇਸ਼ ਹੋਏਗੇ ਸੀ ਥੋੜਾ ਜਿਆ ਦੱਸੋਗੇ ਕਿ ਇਹ ਜਿਹੜਾ ਮੁੱਲਜ਼ਮ ਸੀਗਾ ਇਹ ਕਿੱਥੋਂ ਦਾ ਰਹਿਣ ਵਾਲਾ ਸੀਗਾ ਕਿੰਨਾ ਸਮਾਂ ਇਹਨੂੰ ਹੋ ਗਿਆ ਸੀਗਾ ਇਹਦਾ ਰਿਕਾਰਡ ਕੀ ਹੈਗਾ ਅ ਦੇਖੋ ਜੋ ਐਫ ਆਈ ਆਰ ਚ ਹੈ ਉਹਦੇ ਰਿਕਾਰਡ ਉਹਦੇ ਅਕੋਰਡਿੰਗ ਯੂਪੀ ਦਾ ਰਹਿਣ ਵਾਲਾ ਹੈ ਜੀ ਬਾਕੀ ਜਿਹੜੇ ਉਹ ਕਿੰਨੀ ਦੇਰ ਤੋਂ ਇੱਥੇ ਰਹਿ ਰਿਹਾ ਸੀਗਾ ਇਹਦੇ ਬਾਰੇ ਮਤਲਬ ਫਿਲਹਾਲ ਕੁਝ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹ ਕਿੰਨੀ ਦੇਰ ਤੋਂ ਕਿੱਥੇ ਰਹਿ ਰਿਹਾ ਸੀਗਾ ਜਾਂ ਕੀ ਹੈ ਉਹ ਹਜੇ ਇਨਵੈਸਟੀਗੇਸ਼ਨ ਜੋ ਵੀ ਆਏਗਾ ਉਹ ਅਕੋਰਡਿੰਗ ਇਹਦੇ ਨਾਲ ਵੀ ਕੋਈ ਸ਼ਾਮਲ ਸੀਗਾ ਕਿ ਇਹ ਇਕੱਲਾ ਹੀ ਸੀਗਾ ਅ ਇਹ ਵੀ ਪਾਰਟ ਆਫ ਇਨਵੈਸਟੀਗੇਸ਼ਨ ਹੈ ਇਹਦੇ ਬਾਰੇ ਮੈਂ ਹਜੇ ਨਹੀਂ ਦੱਸੂਗਾ ਜੀ ਜਿਵੇਂ ਗੱਲ ਸਾਹਮਣੇ ਆ ਰਹੀ ਹੈ ਕਿ ਇਨੇ ਪਹਿਲਾਂ ਕਿਸੇ ਹੋਰ ਦਾ ਨਾਮ ਲਿਆ ਉਸ ਤੋਂ ਬਾਅਦ ਅੱਗੇ ਜਾ ਕੇ ਕਿਸੇ ਹੋਰ ਦਾ ਨਾਮ ਲੈ ਲਿਆ ਇਹ ਇਹ ਫਿਰ ਅਜੇ ਇਨਵੈਸਟੀਗੇਸ਼ਨ ਹੋਊਗੀ ਇਹ ਸਾਰੀ ਚੀਜ਼ ਦੀ ਜੀ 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 ਇਹਦੇ ਬਾਰੇ ਮੈਂ ਹਲੇ ਕੁਝ ਨਹੀਂ ਦੱਸ ਸਕਦਾ ਥਿਸ ਇਜ਼ ਅ ਪਾਰਟ ਆਫ ਇਨਵੈਸਟੀਗੇਸ਼ਨ ਲੋਕ ਮੰਗ ਕਰਦੇ ਨੇ ਕਿ ਜਿੱਡੀ ਇਨੇ ਹਮਾਨੀਅਤ ਦਿਖਾਈਆ ਤਾਂ ਇਹਨੂੰ ਫਾਂਸੀ ਦੇ ਤਖਤੇ ਤੇ ਕਹਿੰਦੇ ਲਟਕਾ ਦਿਓ ਜਾਂ ਫਿਰ ਜਿਵੇਂ ਦੂਜੇ ਸਾਉਦੀ ਅਰਬ ਜਾਂ ਉਧਰ ਅਰਬ ਕੰਟਰੀਆਂ ਦੇ ਵਿੱਚ ਹੁੰਦਾ ਕਹਿੰਦੇ ਇਹੋ ਜੀ ਸਜ਼ਾ ਹੋਣੀ ਚਾਹੀਦੀ ਹੈ ਇਹਦੇ ਲਈ ਇਹ ਸਫੀਸ਼ੀਐਂ ਉਹ ਇਹ ਕੰਮ ਕਰਤਾ ਇਹਨਾਂ ਦਾ ਬਿਲਕੁਲ ਦੇਖੋ ਜੀ ਜਿਹੜੇ ਫਾਂਸੀ ਵਾਲੇ ਕੇਸ ਉਹਨੂੰ ਰੇਅਰੈਸਟ ਕੇਸਿਸ ਕਿਹਾ ਜਾਂਦਾ ਜੀ ਤੇ ਮੇਰੀ ਵੀ ਆਪਣੇ ਵੱਲੋਂ ਇਹੀ ਹਮੇਸ਼ਾ ਕੋਸ਼ਿਸ਼ ਰਹੇਗੀ ਕਿ ਇਹ ਜਿਹੜਾ ਰੇਅਰੈਸਟ ਕੇਸ ਜੀ ਫਾਲ ਕਰਕੇ ਤਾਂ ਇਹਨੂੰ ਵੀ ਡੈਥ ਪੈਨਲਟੀ ਦੋਈ ਜਾਏ ਹਾਂ ਵੈਸੇ ਤਾਂ ਹਰ ਕੋਈ ਭਾਵੁਕ ਹੋ ਗਿਆ ਗੱਲ ਸੁਣ ਕੇ ਜੱਜ ਸਾਹਿਬ ਦਾ ਰਵਈਆ ਦੱਸ ਸਕਦੇ ਥੋੜਾ ਜਿਹਾ ਕੀ ਸੀਗਾ ਜਦੋਂ ਇਹ ਕੇਸ ਸਾਹਮਣੇ ਆਇਆ ਦੇਖੋ ਇਹਦੇ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ ਆਨਰੇਬਲ ਕੋਰਟ ਨੇ ਜੋ ਉਹਨਾਂ ਸਾਹਮਣੇ ਆਏਗਾ ਇਨਵੈਸਟੀਗੇਸ਼ਨ ਆਏਗੀ ਜੋ ਟ੍ਰਾਇਲ ਦਾ ਹੋਏਗਾ ਉਹ ਉਸ ਅਕੋਰਡਿੰਗ ਚੱਲਣਗੇ ਜਿਵੇਂ ਦਾ ਮਾਹੌਲ ਹੁਣ ਬਣ ਗਿਆ ਹੁਸ਼ਿਆਰਪੁਰ ਦੇ ਵਿੱਚ ਪ੍ਰਵਾਸੀਆਂ ਨੂੰ ਕੱਢਣ ਦੀਆਂ ਵੀ ਗੱਲਾਂ ਹੋਣੀਆਂ ਸ਼ੁਰੂ ਹੋ ਗਈਆਂ ਲਾਗੇ ਚਾਗੇ ਪਿੰਡਾਂ ਦੇ ਵਿੱਚ ਮਤੇ ਵੀ ਪੈਣੇ ਸ਼ੁਰੂ ਹੋ ਗਏ ਇਹ ਥੋੜੇ ਵੀ ਧਿਆਨ ਦੇ ਵਿਚਾਰੀਆਂ ਸਾਰੀਆਂ ਚੀਜ਼ਾਂ ਦੇਖੋ ਹਾਂ ਨਿਊਜ਼ ਤਾਂ ਆਬਵੀਅਸਲੀ ਚੱਲਦੀਆਂ ਬਟ ਇਹ ਕਨਸੈਪਟ ਜਿਹੜਾ ਹੈ ਸਾਡੇ ਟ੍ਰਾਇਲ ਨਾਲ ਤਾਂ ਕਿਤੇ ਨਹੀਂ ਲਿੰਕ ਕਰਦਾ ਜੀ ਤੇ ਇਹ ਗਵਰਨਮੈਂਟ ਨੂੰ ਜੋ ਵੀ ਪਾਲਿਸੀ ਹੈ ਉਹ ਗਵਰਨਮੈਂਟ ਦੀ ਪਾਲਿਸੀ ਹੈ ਇਹ ਮੁਲਜ਼ਮ ਦੇ ਵੱਲੋਂ ਵੀ ਕੋਈ ਵਕੀਲ ਆਇਆ ਸੀਗਾ ਕਿ ਜਾਂ ਨਹੀਂ ਪੇਸ਼ ਹੋਇਆ ਕੋਈ ਨਹੀਂ ਮੁਲਜ਼ਮ ਨੂੰ ਜੋ ਸਟੇਟ ਵੱਲੋਂ ਵਕੀਲ ਹੁੰਦਾ ਉਹੀ ਹੈ ਜੀ ਕਾਚਾ ਉਹਦੇ ਵੱਲੋਂ ਉਹੀ ਕੀਤਾ ਗਿਆ ਠੀਕ ਹੈ ਹੁਣ 14 ਦਿਨ ਦੇ ਜੁਡੀਸ਼ੀਅਲ ਰਿਮਾਂਡ ਤੇ ਆ ਜੀ ਜੀ ਬਿਲਕੁਲ ਉਸ ਤੋਂ ਬਾਅਦ ਅੱਗੇ ਫਿਰ ਦੁਬਾਰਾ ਪੇਸ਼ ਕਰਨਗੇ ਬਿਲਕੁਲ ਇਹਦੀ ਮੇਨ ਟਾਈਮ ਅਗਰ ਚਲਾਨ ਆਂਦਾ ਜਾਂ ਕੁਝ ਆ ਉਹ ਫਿਰ ਉਹ ਟ੍ਰਾਇਲ ਉਸ ਤੋਂ ਬਾਅਦ ਸਟਾਰਟ ਹੋਏਗਾ ਠੀਕ ਹੈ ਧੰਨਵਾਦ ਐਡਵੋਕੇਟ ਸਾਹਿਬ ਤਾਂ ਇਹ ਅਸ਼ਵਨੀ ਕੁਮਾਰ ਨੇ ਐਡਵੋਕੇਟ ਜਿਹੜੇ ਬੱਚੇ ਹਰਵੀਰ ਦਾ ਕੇਸ ਲਾੜੇ ਨੇ ਤਾਂ ਬਹੁਤ ਹੀ ਹਵਾਨੀਅਤ ਪਰਿਆ ਜਿਹੜਾ ਇਹ ਮਰਡਰ ਕੀਤਾ ਗਿਆ ਸੀਗਾ ਤਾਂ ਕਹਿੰਦੇ ਨੇ ਕਿ ਕੋਸ਼ਿਸ਼ ਇਹੀ ਹੈ ਕਿ ਉਸ ਹਵਾਨ ਨੂੰ ਫਾਂਸੀ ਤੱਕ ਲਟਕਾਇਆ ਜਾਵੇ ਇਸ ਵੇਲੇ ਜੁਡੀਸ਼ੀਅਲ ਕਸਟਡੀ ਦੇ ਉੱਪਰ ਚੱਲ ਰਿਹਾ ਤਾਂ ਜੋਧਨ ਦੇਣਾ ਬਾਅਦ ਦੁਬਾਰਾ ਤੋਂ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਏਗਾ ਉਸ ਤੋਂ ਬਾਅਦ ਕਹਿੰਦੇ ਨੇ ਕਿ ਦੇਖਦੇ ਆ ਕੀ ਫੈਸਲਾ ਜਿਹੜਾ ਉਹ ਹੁੰਦਾ ਤੇ ਇਧਰ ਹੋ #ਪੰਜਾਬ